ਕੀਤੀਆਂ ਸੀ ਮਾਲਕੀ ਜ਼ਮੀਨਾਂ।
ਪੈਸੇ ਲੈ ਕੇ ਕੀਤੀਆਂ।
ਇਹ ਬਾਈ ਜੀ ਦੋਹਰਾ ਰਵੱਈਆ ਲਾ ਲਓ ਜਾਂ ਦੋਹਰਾ ਮਾਪਦੰਡ ਕੁਛ ਵੀ ਲਾ ਲਓ, ਇਹ ਐਂ ਕਾਹਤੋਂ ਆ? ਕਦੇ ਸਮਝਣ ਦੀ ਕੋਸ਼ਿਸ਼ ਕੀਤੀ? ਕਿਉਂਕਿ ਤੁਸੀਂ ਹੰਢਾ ਰਹੇ ਹੋ, ਮੈਂ ਗੱਲ ਤਾਂ ਤੁਹਾਨੂੰ ਪੁੱਛ ਰਿਹਾ ਵੀ ਤੁਸੀਂ ਕਦੇ ਸਮਝਣ ਦੀ ਕੋਸ਼ਿਸ਼ ਕੀਤੀ ਵੀ ਸਾਡੇ ਨਾਲ ਇਦਾਂ ਕਿਉਂ ਹੋ ਰਿਹਾ ਹੈ?
ਮੈਂ ਤੇ ਉਹੀ ਗੱਲ ਕਰਨ ਡਿਆ ਵਾਂ ਵੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਇਹ ਨਸਲ ਤੇ ਫਸਲ ਦੋ ਸਾਡੀਆਂ ਕੁਸਲੀਆਂ ਹੋਣ ਡਈਆਂ।
ਅੱਧਾ
ਨਸਲ ਨੂੰ ਨਸ਼ੇਰਾ ਚੱਲਣ ਡਿਆ ਤੇ ਫਸਲ ਆ ਜਿਹੜੀ ਉਹ ਪਾਣੀ ਛੱਡ ਕੇ, ਚਲੋ ਮੰਨ ਲਓ ਅਸੀਂ ਕਹਿੰਦੇ ਵੀ ਕੁਦਰਤ ਦੀ ਮਾਰ ਆ ਨਾ, ਪਰ ਇਹਦਾ ਪ੍ਰਬੰਧ ਆਪਾਂ ਨੂੰ ਪਹਿਲਾਂ ਵੀ ਕਰਨਾ ਚਾਹੀਦਾ।
ਹਾਂ, ਕਰ ਸਕਦੇ, ਕਰ ਸਕਦੇ।
ਜੇ ਕੁਦਰਤ ਨੇ ਚਲੋ ਉਹਦੇ ਉਹਦੇ ਵੱਸ ਆ ਨਾ, ਜੋ ਕਰਨਾ ਉਹ ਕਰਦਾ, ਚੰਗਾ ਹੀ ਕਰਦਾ, ਆਪਾਂ ਮਾੜਾ ਨਹੀਂ ਆਂਦੇ, ਉਹਨੂੰ ਦੋਸ਼ ਨਹੀਂ ਦਿੰਦੇ। ਬੰਦੇ ਨੇ ਕੰਮ ਕਰ ਲਿਆ ਚੰਗਾ, ਤੇ ਜੇ ਉਹਨੇ ਕੀਤਾ ਤੇ ਮਾੜਾ ਹੋ ਗਿਆ, ਅਸੀਂ ਆਂਦੇ ਜੋ ਕਰਦਾ ਉਹ ਚੰਗਾ ਕਰਦਾ, ਪਰ ਇਹਦਾ ਆਪਾਂ ਪ੍ਰਬੰਧ ਵਾ ਜਿਹੜਾ ਉਹ ਕਰ ਸਕਦੇ ਆ ਨਾ।
ਮਾੜਾ ਮਾੜਾ, ਹਾਂ, ਉਹ ਤੋਂ ਅਗਲਾ। ਹੂੰ ਹੂੰ
ਹਜ਼ਾਰਾਂ ਏਕੜ ਹਾਂ, 16 ਪਿੰਡ ਜਿਹੜੇ ਆ ਸਾਂਗਰਾ ਬਾਊਪੁਰ, ਇਹਦੇ ਅੰਦਰ 16 ਪਿੰਡ ਜਿਹੜੇ ਪਾਣੀ ਦੇ ਵਿੱਚ ਡੁੱਬੇ ਆ, ਡੁੱਬੇ ਆ।
ਉਹ ਡੁੱਬੇ ਹੋਏ ਆ।
ਲੋਕ ਘਰਾਂ 'ਚ ਕਈ ਘਰ ਛੱਡ ਕੇ ਨਹੀਂ ਜਾ ਰਹੇ ਜੇ, ਕਿਉਂਕਿ ਉਹਨਾਂ ਦਾ ਸਮਾਨ ਇੰਨਾ ਵਾ, ਘਰ ਨਾਲ ਮੋਹ ਹੁੰਦਾ, ਤੁਹਾਨੂੰ ਪਤਾ ਨਹੀਂ ਜਾਂਦੇ।
ਹੁੰਦਾ ਹੀ ਆ ਜੀ, ਕੌਣ ਹੁਣ।
ਹੁਣ ਇੱਧਰ ਲਾ ਲਓ, ਆਹ ਭੀਮਾ ਤੋਂ ਲੈ ਕੇ ਭੀਮਾ ਹੋ ਗਿਆ, ਚੱਕ ਪੱਤੀ ਭਾਲੂ ਬਹਾਦਰ, ਠੱਕਰ ਕੌੜਾ ਹੋ ਗਿਆ, ਮੰਡ ਝਾਰਾ ਹੋ ਗਿਆ, ਸੈਨਪੁਰ ਬੂਲੇ ਹੋ ਗਿਆ, ਆਲੀ ਕਲਾਂ ਹੋ ਗਿਆ, ਆਲੀ ਖੁਰਦ ਹੋ ਗਿਆ, ਅੱਲੂਵਾਲ ਹੋ ਗਿਆ, ਬੂਸੋਵਾਲ ਹੋ ਗਿਆ, ਹਾਜੀਪੁਰ ਹੋ ਗਿਆ, ਲੋਧੀਵਾਲ ਹੋ ਗਿਆ, ਕਬੀਰਪੁਰ ਹੋ ਗਿਆ।
ਹਾਂ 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 ਹੂੰ ਇੰਨੇ ਪਿੰਡ ਆ।
ਕਿੰਨੇ ਕੁ ਤੁਹਾਨੂੰ ਦੱਸੀਏ ਜਿਹੜੇ ਕਿ ਸਾਰੇ ਪਾਣੀ ਦੀ ਮਾਰ ਥੱਲੇ ਆ ਗਏ ਆ।
ਯਾਰ ਧੰਨ ਆ ਤੁਹਾਡਾ ਜਿਗਰਾ ਜਿਹੜਾ ਤੁਸੀਂ ਨਾ,
ਜਿਗਰਾ ਫਿਰ ਕੀ ਕਰੀਏ ਹੁਣ, ਫਿਰ ਇਹ ਤੇ ਦਸਵੇਂ ਪਾਤਸ਼ਾਹ ਦੀ ਫੌਜ ਆ, ਤੁਹਾਨੂੰ ਪਤਾ ਹੀ ਆ ਪੰਜਾਬੀ ਸਿੱਖ ਜਿਹੜੇ, ਤੇ ਆਫਤਾਂ ਚਲੋ ਆਉਂਦੀਆਂ ਰਹਿੰਦੀਆਂ ਵਾ, ਪਰ
ਮੈਂ ਅੱਗੇ ਵੀ ਗੱਲ ਕਰਦਾ ਰਹਿੰਦਾ ਨਾ, ਪਤਾ ਨਹੀਂ ਸਾਡੇ ਚਿਣਗ ਹੀ ਕਿਹੋ ਜਿਹੀ ਆ, ਅਸੀਂ ਉੱਠ ਪੈਂਦੇ ਆ।
ਕੋਈ ਗੱਲ ਨਹੀਂ, ਤੁਹਾਡੇ ਵਰਗੇ ਭਰਾ ਯੋਧੇ ਜੁਝਾਰੂ ਸਾਡੇ ਨਾਲ ਵਾ ਨਾ, ਕੋਈ ਪਰਵਾਹ ਨਹੀਂ ਆ।
ਨਹੀਂ ਨਹੀਂ, ਕੋਈ ਨਾ ਬਾਈ, ਜਿੰਨੇ ਜੋਗੇ ਆ।
ਜਿੱਥੋਂ ਵੀ ਪਤਾ ਨਹੀਂ, ਮੈਂ ਤੁਹਾਨੂੰ ਦੱਸਾਂ ਵੀ ਕਿੱਥੋਂ ਕਿੱਡੀ ਕਿੱਡੀ ਦੂਰੋਂ ਜਿਹੜੇ ਸਾਡੇ ਨੌਜਵਾਨ ਪੀੜ੍ਹੀ, ਇਹਨਾਂ ਦਾ ਮੈਂ ਧੰਨਵਾਦ ਕਰਦਾ।
ਹੂੰ ਹੂੰ
ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਦੱਸੀਦਾ ਵਾ, ਜੇ ਮਿੱਟੀ ਦੀ ਲੋੜ ਮਿੱਟੀ ਵਾਧੂ, ਜੇ ਮੰਨ ਲਓ ਰਾਸ਼ਨ ਦੀ ਲੋੜ ਰਾਸ਼ਨ ਵਾਧੂ, ਜੇ ਪਸ਼ੂਆਂ ਦਾ ਚਾਰਾ ਚਾਹੀਦਾ ਉਹ ਵਾਧੂ, ਸਾਰਾ ਕੁਝ ਵਾਧੂ ਕਰੀ ਜਾਂਦੇ ਆ।
ਹੂੰ ਸਭ ਕੁਛ। ਹੂੰ
ਤੇ ਹੁਣ ਅਸੀਂ ਬੇਨਤੀ ਕਰਦੇ ਸਾਨੂੰ ਮਿੱਟੀ ਦੀ ਤੇ ਬੋਰੇ ਤੇ ਡੀਜ਼ਲ ਆ, ਮਸ਼ੀਨਾਂ ਚੱਲਣੀਆਂ ਵਾ।
ਡੀਜ਼ਲ। ਹੂੰ
ਬਾਕੀ ਸਾਡੀ ਕਿਸੇ, ਮੈਂ ਤੁਹਾਨੂੰ ਦੱਸਾਂ, ਜਿਹੜੀਆਂ ਮੌਜੂਦਾ ਸਰਕਾਰ ਵਾ, ਆਪਾਂ ਕੋਈ ਰਾਜਨੀਤਿਕ ਜਾਂ ਸਿਆਸੀ ਤੌਰ ਤੇ ਨਹੀਂ ਬੋਲਦੇ, ਕਈਆਂ ਨੂੰ ਗੁੱਸਾ ਲੱਗੂ ਤੇ ਲੱਗੇ, ਪਰ ਮੌਜੂਦਾ ਸਰਕਾਰ ਨੇ ਸਾਡੀ ਸਾਰ ਨਹੀਂ ਲਈ।
ਹੂੰ ਹੂੰ ਦਿਲ ਦੇ ਦਰਦ ਆ।
ਤੇ ਰਾਣਾ ਇੰਦਰ ਪ੍ਰਤਾਪ ਉਹ ਜਿਹੜਾ ਵਾ, ਉਹਨੇ ਸਾਨੂੰ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮਸ਼ੀਨਾਂ ਵੀ ਦਿੱਤੀਆਂ, ਡੀਜ਼ਲ ਵੀ ਦਿੱਤਾ, ਇੱਕ ਪੋਕਲੈਨ ਦੀ ਉੱਥੇ ਖਲੋਤੀ ਆ।
ਹੂੰ ਹੂੰ
ਬਾਕੀ ਹੁਣ ਵੀ ਉਹ ਕਹਿ ਰਿਹਾ ਵੀ ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਆ ਉਹ ਦੱਸੋ।
ਵਿਆਹ ਹਾਜ਼ਰ ਆ।
ਸੁਖਬੀਰ ਬਾਦਲ ਆਇਆ ਸੀ, ਉਹਨਾਂ ਨੇ ਚਲੋ ਉੱਥੇ ਤੇਲ ਦੇ ਗਏ ਉਹ 10,000 ਲੀਟਰ ਆ।
10,000 ਲੀਟਰ। ਹੂੰ
ਭਾਈ ਅੰਮ੍ਰਿਤਪਾਲ ਵਾ, ਉਹਨਾਂ ਨੇ ਚਲੋ ਲੰਗਰ, ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਵਰਸਾਏ ਹੋਏ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਮਹਾਂਪੁਰਸ਼, ਉਹਨਾਂ ਦਾ ਬਹੁਤ ਧੰਨਵਾਦ ਆ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ।
ਵਾਹਿਗੁਰੂ ਵਾਹਿਗੁਰੂ।
12 ਤਰੀਕ ਦਾ ਜਿਹੜਾ ਉਧਰ ਬਾਊਪੁਰ ਵਾਲੇ ਬੰਨੇ ਪਾਣੀ ਟੁੱਟਾ, 12 ਤਰੀਕ ਤੋਂ ਹੀ ਬੇਅੰਤ ਲੰਗਰ ਵਾ ਜਿਹੜਾ ਉੱਥੇ ਚੱਲ ਰਿਹਾ।
ਹੂੰ
ਇੱਥੋਂ ਤੱਕ ਸਾਧੂਆਂ ਸੰਤਾਂ ਨੇ ਉੱਥੇ ਮਾਈ ਦਾ ਇੱਕ ਦਾ ਨਾ ਘਰ ਢਹਿ ਗਿਆ ਉਧਰ, ਜਿਹੜੇ ਸਰਕਾਰਾਂ ਦੇ ਕੰਮ ਕਰਨ ਵਾਲੇ ਆ ਨਾ, ਉਹ ਸਾਧੂ ਸੰਤ ਕਰਦੇ ਆ, ਉਹਨਾਂ ਕਿਹਾ ਮਾਈ ਤੇਰਾ ਘਰ ਬਣਾ ਕੇ ਦੇਵਾਂਗੇ।
ਹੂੰ ਹੂੰ ਵੀ ਟੈਨਸ਼ਨ ਨਾ ਲੈ।
ਬਾਬਿਆਂ ਦੇ ਸਿੰਘ ਵਾ ਜਥੇਦਾਰ ਇੱਥੇ ਬਾਬਾ ਹੀਰਾ ਸਿੰਘ ਜੀ, ਉਹ ਘਰਾਂ 'ਚ ਗਏ ਆ, ਸੁਲਤਾਨਪੁਰ ਡੇਰੇ ਤੇ ਰਹਿੰਦੇ ਆ, ਮਾਇਆ ਵੀ ਦੇ ਕੇ ਆਏ ਆ ਜਿੰਨੀ ਜਿੰਨੀ ਜਿਹਨਾਂ ਜਿਹਨਾਂ ਘਰਾਂ 'ਚ ਜ਼ਰੂਰਤ ਆ।
ਹੂੰ
ਵੇਖੋ ਸਰਕਾਰਾਂ ਦੱਸਣ ਵੀ ਇਹ ਕਿੰਨੇ ਘਰਾਂ 'ਚ ਜਾ ਕੇ ਉੱਥੇ ਮਾਇਆ ਜਾਂ ਕੀ ਕਰਕੇ ਆਏ, ਕੀ ਕੀ ਦਿੱਤਾ ਇਹਨਾਂ ਨੇ, ਦੱਸਣ ਵੀ ਨਾ। ਉੱਥੇ ਆਏ, ਉੱਥੇ ਬੇੜੀਆਂ 'ਚ ਬਹਿ ਕੇ ਫੋਟੋਆਂ ਲਵਾ ਲਈਆਂ, ਫੋਟੋਆਂ ਲਵਾ ਕੇ ਤੇ ਚੜ੍ਹੇ ਗੱਡੀਆਂ ਤੇ ਤੇ ਚਲੇ ਗਏ।
ਨਹੀਂ, ਸੋਸ਼ਲ ਮੀਡੀਆ ਜਾਂ ਦੂਜੇ ਨੈੱਟ ਤੇ ਤਾਂ ਐਂ ਲੱਗਦਾ ਬਹੁਤ ਮਗਰ ਆ ਰਹੇ ਆ।
ਆਹ ਵੇਖੋ ਜੀ, ਆਉਂਦੇ ਫੋਟੋਆਂ ਲਵਾਉਣੀਆਂ, ਕੋਈ ਨਹੀਂ, ਫੋਟੋਆਂ ਲਵਾਉਣ ਆਉਂਦੇ ਜੇ।
ਅੱਛਾ ਵੀ ਇੱਥੇ ਨਹੀਂ ਕੋਈ ਐ ਨਹੀਂ ਆਉਂਦਾ ਜਿਵੇਂ ਆਹ ਬੰਨ ਟੁੱਟਾ, ਇੱਥੇ ਕੋਈ ਨਹੀਂ ਬੋੜਿਆ।
ਇੱਥੇ ਕਿੰਨੇ ਆਉਣਾ? ਮੈਂ ਤੁਹਾਨੂੰ ਕਿਹਾ ਵੀ ਮੈਂ ਪਹਿਲਾਂ ਵੀ ਉੱਥੇ ਦੱਸਿਆ ਸੀ, ਉਦਣ
ਹਾਂ।
ਬੇਨਤੀ ਕੀਤੀ ਉੱਥੇ ਪ੍ਰਸ਼ਾਸਨ ਨੂੰ ਵੀ।
ਹੂੰ।
ਅਸੀਂ ਆਖਿਆ ਵੀ ਸਾਡਾ ਬੰਨ ਰਿਸਕਣ ਡਿਆ, ਉੱਥੇ ਜਾ ਕੇ ਤੁਸੀਂ ਉਹਦਾ ਵੇਖੋ। ਇੱਥੇ ਸਾਡੇ ਕੋਲੇ ਕੋਈ ਨਹੀਂ ਆਇਆ।
ਹੂੰ। ਹੂੰ।
ਹੁਣ ਵੀ ਇੱਥੇ ਨਹੀਂ ਕਿਸੇ ਵੀ ਆਉਣਾ।
ਹੂੰ।
ਹੁਣ ਉਹ ਉੱਥੋਂ ਪਿੱਛੋਂ ਫੋਟੋਆਂ ਲਵਾ ਕੇ, ਉੱਥੋਂ ਪਾ ਕੇ ਵੀਡੀਓ ਚਲੋ ਇਹਨਾਂ ਚਲੇ ਜਾਣਾ। ਅੱਜ ਨਹੀਂ ਆਏ, ਸਵੇਰੇ ਆ ਜਾਣਗੇ।
ਜਿੰਨਾ ਵੀ ਇਹ ਬੰਨ ਲੱਗਾ ਨਾ, ਇਹ ਜ਼ਿਮੀਂਦਾਰਾਂ ਨੇ ਆਪਣੇ ਖਰਚੇ ਦੇ 5-500 ਰੁਪਏ ਕਿੱਲੇ ਨੂੰ ਢਾਲ ਲਾ ਕੇ
ਇਹ ਆ ਹਾਂ,
ਹੂੰ।
ਇਕੱਠੇ ਕਰਕੇ ਉਹ ਉਹਨਾਂ ਆਪ ਬੰਨ ਲਾਇਆ ਹੋਇਆ ਵਾ। ਇਹਦੇ ਵਿੱਚ ਕਿਸੇ ਦਾ ਇਹ ਨਹੀਂ ਕਿ ਸਰਕਾਰ ਕਹੂਗੀ ਅਸੀਂ ਪੈਸੇ ਦਿੱਤੇ।
ਯਾਰ ਮੈਂ ਤਾਂ ਨਾ ਇੱਥੇ ਗੱਲ ਫੇਰ ਆ ਜਾਂਦੀ ਪ੍ਰੈਕਟੀਕਲ ਦੀ। ਜਿਹੜੇ ਮੇਰੇ ਵੀਰ ਭਰਾ ਇੱਥੋਂ ਤੱਕ ਪਹੁੰਚ ਗਏ ਨਾ, ਉਹ ਇਹਨਾਂ ਦੀ ਦਿਲ ਦੀ ਤਕਲੀਫ, ਦਰਦ ਸਭ ਕੁਝ ਸਮਝਣਗੇ, ਕਿਉਂਕਿ ਨਾ ਦੇਸ਼ ਆਜ਼ਾਦ ਹੋਇਆ ਸੀ 47 ਚ, ਇਹ ਵਾਰ-ਵਾਰ ਇਹਨਾਂ ਤੇ ਮਾਰ ਪੈਂਦੀ ਰਹੀ ਹੈ।
ਅਸੀਂ ਅੱਜ ਵੀ ਗੁਲਾਮ ਆ ਜੀ।
ਹਾਂ।
ਉਹ 15 ਅਗਸਤ ਮਨਾਉਣ ਡਏ ਉਧਰ, ਸਾਡਾ 15 ਅਗਸਤ ਇੱਥੇ ਬਣਿਆ ਪਿਆ।
ਹੂੰ।
ਇੱਥੇ ਤਾਂ ਕੋਈ ਆਇਆ ਨਹੀਂ ਸਾਡੇ ਕੋਲੇ ਵੀ ਯਾਰ ਉੱਥੇ ਜਾ ਕੇ ਉਹਨਾਂ ਨੂੰ ਪੁੱਛ ਲਈਏ ਜਿਹੜੇ ਡੁੱਬਣ ਡਏ ਵੀ।
ਹਾਂ, ਉਹ ਤਾਂ ਹਾਂ ਗੁਲਾਮੀ। ਹਾਂ, ਗੁਲਾਮੀ ਇਹੀ ਹੁੰਦੀ ਆ ਵੀ ਬੰਦਾ ਜਦੋਂ ਸਮੇਂ ਤੋਂ ਪਿੱਛੇ ਪੈ ਜਾਂਦਾ ਨਾ। ਹੁਣ ਆਪਾਂ ਹੀ ਆ ਯਾਰ, ਆਪਣੇ ਤੇ ਘਰੇ ਕੋਈ ਆਫਤ ਪੈ ਜਾਂਦੀ, ਕੋਈ ਬਜ਼ੁਰਗ ਬਿਮਾਰ ਹੋ ਗਿਆ ਜਾਂ ਆਪਾਂ ਹੀ ਕੋਈ ਮਾੜਾ ਚੰਗਾ ਚੱਲਦਾ ਹੀ ਰਹਿੰਦਾ ਘਰਾਂ 'ਚ, ਤੇ ਆਪਾਂ 2-2 3-3 ਸਾਲ ਨਹੀਂ ਉੱਠਦੇ। ਇਹ ਤਾਂ ਮੈਂ ਕਹਿੰਦਾ ਵੀ ਜਿੰਨੇ ਚਿਰ ਨੂੰ ਸਾਹ, ਪਹਿਲਾਂ 23 ਚ ਕਹਿੰਦੇ ਆਇਆ, 24 ਚ ਮਾੜਾ ਜਿਹਾ ਨਾ ਪੱਧਰ ਪੁੱਧਰ ਹਲੇ ਕੀਤਾ ਹੀ ਇਹ ਕੰਮ, ਤੇ 25 ਚ ਫੇਰ ਆ ਗਿਆ।
ਮੈਂ ਇਹਨਾਂ ਨੂੰ ਫੇਰ ਆਨਾ ਸਰਕਾਰ ਨੂੰ ਵੀ ਜਾਂ ਤੇ ਇਹਦਾ ਹੱਲ ਕਰ ਦੋ, ਨਹੀਂ ਇੱਥੇ ਬੰਬ ਬੁੰਬ ਸੁੱਟੋ ਕੋਈ ਆ ਸਾਡੇ ਏਰੀਏ ਤੇ, ਤੇ ਖਤਮ ਕਰੋ।
ਹੂੰ। ਇਹ ਕੰਮ ਹੀ ਕਰਾਂ।
ਖਤਮ ਤੇ ਅੱਗੇ ਹੀ ਹੋਏ ਆ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਭਾਜੀ।
ਜੇ ਮੰਨ ਲਓ ਵੀਰ ਜੀ, ਨਹੀਂ ਜੇ ਹੁਣ ਕਰਜ਼ੇ ਹੇਠ ਜਿੰਨੇ ਲੈਣੇ ਉਹਨੇ ਤੇ ਲੈਣੇ ਲੈਣੇ ਆ। ਚੁੱਕ ਚੁੱਕ ਕੇ ਪੈਸੇ ਲਾਏ, ਫਸਲਾਂ ਬਰਬਾਦ ਹੋ ਗਈਆਂ, ਗਾਂਹ ਕਣਕ ਕਾਹਦੇ ਨਾਲ ਬੀਜਣੀ ਆ, ਖਵਾਉਣਾ ਕੀ ਆ?
ਉਹਨੇ ਤਾਂ ਜਵਾਕਾਂ ਨੂੰ ਖਵਾਉਣਾ ਤਾਂ ਹੈ ਕਿ ਨਹੀਂ।
ਹੁਣ ਖਰਚੇ ਕਿੰਨੇ ਆ ਤੁਹਾਨੂੰ ਪਤਾ ਚੱਲਣ ਡਏ ਆ। ਸਾਡੇ ਪਿਓ ਦਾਦੇ ਵੀ ਇਹੋ ਕੰਮ, ਇਹੋ ਦੁੱਖ ਝੱਲਦੇ ਆਏ ਤੇ ਗਾਂਹ ਅਸੀਂ ਝੱਲਣ ਡਏ, ਤੇ ਗਾਂਹ ਮੈਨੂੰ ਲੱਗਦਾ ਵੀ ਸਾਡੇ ਬੱਚਿਆਂ ਦਾ ਜਿਹੜਾ ਹਾਲ ਵਾ, ਉਹਨਾਂ ਨੇ ਵੀ ਇਹੋ ਕੰਮ ਹੀ ਉਹਨਾਂ ਨਾਲ ਵੀ ਹੋਣਾ।
ਹੂੰ। ਤੁਹਾਨੂੰ ਭਵਿੱਖ ਵਧੀਆ ਦਿਸ ਨਹੀਂ ਰਿਹਾ।
ਭਾਜੀ, ਇਹਨਾਂ ਕਾਰਨਾਂ ਦਾ ਕਰਕੇ ਹੀ ਤੇ ਜ਼ਮੀਨ ਵੇਚ ਕੇ ਤੇ ਲੋਕ ਬਾਹਰ ਨੂੰ ਘੱਲਦੇ।
ਸਾਨੂੰ ਤਾਂ ਕੁਛ ਨਹੀਂ ਦਿਖਦਾ ਜੀ, ਸਾਨੂੰ ਤੇ ਸਾਰਾ ਇਹੋ ਹੀ ਦਿਖਣ ਡਿਆ। ਜੇ ਸਾਡੇ ਇੱਥੇ ਇਹ ਚੰਗੇ ਕੰਮ ਕਰਨ ਤੇ ਫਿਰ ਲੋਕੀ ਕਿਉਂ ਇਦਾਂ ਕਰਨ, ਭੱਜੇ ਫਿਰਨ ਫਿਰ?
ਕਿਸੇ ਬੰਨੇ ਨੌਕਰੀ
ਸਾਡੇ ਪੰਜਾਬ 'ਚ ਹੈ ਨਹੀਂਗਾ ਕੁਛ ਵੀ, ਬਹੁਤ ਕੁਛ ਹੈ ਨਾ।
ਬਹੁਤ ਕੁਛ ਆ, ਪਰ ਆਹ ਚੀਜ਼ਾਂ ਇਹ ਪੰਜਾਬ 'ਚ ਇਹਨਾਂ ਦਾ ਹੱਲ ਹੋ ਜੇ ਨਾ।
ਤੇ ਬਾਕੀ ਹੋਰ ਗੱਲ ਇੱਕ ਕਰਦਾ ਮੈਂ ਵੀ ਜਿਹੜੇ ਆਂਦੇ ਆ ਪਾਣੀਆਂ ਦਾ ਹੱਕ ਸਾਡੇ ਉੱਤੇ ਆ, ਅੱਛਾ ਜੇ ਡੋਬਾ ਪੈਂਦਾ ਤੇ ਤਾਂ ਵੀ ਪੰਜਾਬ ਹੈ, ਤੇ ਸੋਕਾ ਪਾਉਣਾ ਤੇ ਤਾਂ ਵੀ ਆਂਦੇ ਪੰਜਾਬ ਨੂੰ ਪਾਉਣਾ, ਸਾਨੂੰ ਪਾਣੀ ਦੇ ਦਿਓ।
ਹੂੰ। ਹੂੰ। ਹਾਂ,
ਹੁਣ ਉਹ ਹੱਕਾਂ ਵਾਲੇ ਪਾਣੀ ਦਾ ਹੱਕ ਜਿਹੜਾ ਮੰਗਦੇ ਕਿੱਥੇ ਗਏ ਆ?
ਹੁਣ ਉਹ ਕਹਿੰਦੇ ਸਾਡੇ ਵੱਲ ਬੂੰਦ ਨਾ ਆਵੇ।
ਹੁਣ ਲੈਣ ਨਾ ਪਾਣੀ ਇੱਥੋਂ ਆ, ਪਾਣੀ ਵਾਧੂ ਹੋਇਆ ਫਿਰਨ ਡਿਆ ਵਾ।
ਹਾਂ,
ਹੁਣ ਕਿਉਂ ਨਹੀਂ ਗੱਲ ਕਰਦਾ ਕੋਈ? ਹੁਣ ਕਿਉਂ ਨਹੀਂ ਆਉਂਦਾ ਇੱਥੇ ਆ ਕੇ ਕਹਿੰਦਾ ਸਾਨੂੰ ਪਾਣੀ ਚਾਹੀਦਾ ਵਾ? ਹੈਂ, ਜਦੋਂ ਪਾਣੀ ਇਹ ਜੋਂ ਗੋਇੰਦਵਾਲ ਉੱਪਰ ਤੋਂ ਲੈ ਕੇ ਵੇਖ ਲਓ ਹਰੀਕੇ, ਹਰੀਕਿਆਂ ਤੋਂ ਥੱਲੇ ਵੀ ਸਾਡੇ ਵੀਰ ਬੈਠੇ ਆ,
ਬਹੁਤ।
ਹਿਸਾਬ ਲਾ ਲਓ, ਪਹਿਲਾਂ ਆਹ ਏਰੀਆ ਮਾਰਿਆ, ਦਰ ਨਹੀਂ ਚੁੱਕੇ। ਜਦੋਂ ਪਾਣੀ ਇੱਧਰ ਦਿਖਿਆ ਵੀ ਹੁਣ ਇੱਧਰ ਕੰਮ ਸਾਫ਼ ਹੋ ਗਿਆ, ਉਦੋਂ ਗਾੜੀ ਚੁੱਕਦੇ ਦਰ ਤੇ ਗਾੜਲਾ ਬੰਨਾ ਵੀ ਗਿਆ। ਉਦੋਂ ਪਾਣੀ ਪਹਿਲਾਂ ਆਂਦੇ 70,000, 80,000 ਕਿਊਸਕ ਲੰਘਦਾ ਤੇ ਮੁੜ ਕੇ 2 ਲੱਖ ਕਿਊਸਕ ਲੰਘ ਗਿਆ ਉਥੋਂ ਦੀ ਪਾਣੀ।
ਆਹੋ, ਵੀ ਉਹਦੇ ਨਾਲ ਦੀ ਨਾਲ ਤੁਰਿਆ ਜਾਂਦਾ ਤੇ ਕੰਮ
ਨਾਲੋਂ ਨਾਲ ਤੁਰਿਆ ਜਾਂਦਾ। ਜੇ ਚਲੋ ਇਹਦੇ ਹੱਲ ਵੀ ਹੁੰਦੇ ਆ। ਬਾਕੀ ਇਹ ਬੇਨਤੀ ਕਰਦੇ ਹਾਂ, ਸਾਡੀ ਸੰਤਾਂ ਮਹਾਂਪੁਰਸ਼ਾਂ ਤੋਂ ਬਿਨਾਂ ਕਿਸੇ ਨੇ ਬਾਂਹ ਨਹੀਂ ਫੜਨੀ। ਜੇ ਸਿਆਣੇ ਆਂਦੇ, ਸੰਤ ਨਾ ਹੋਤੇ ਜਗਤ ਮੈਂ ਮਰ ਮਿਟਤਾ ਸੰਸਾਰ। ਜੇ ਸਾਧੂ ਸੰਤ ਨਾ ਹੋਣ, ਉਹਨਾਂ ਦੇ ਸਿਰ ਤੇ ਤੇ ਆਹ ਖਲੋਤੀ ਆ ਧਰਤੀ। ਤੁਹਾਡੇ ਵਰਗੇ ਭਰਾ ਵਾ, ਨੌਜਵਾਨ ਪੀੜ੍ਹੀ ਆ ਜਿਹੜੀ ਸਾਡੀ।
ਉਹ ਜਿੰਨੀ ਸਾਡੀ ਵੀਡੀਓ ਪਾਉਂਦੀ, ਮਿੱਟੀ ਦੀ ਸੇਵਾ ਸਾਨੂੰ ਉਹ ਮਿੱਟੀ ਦਾ ਹੀ ਭਰਨਾ ਹੁਣ।
ਕਿਸੇ ਨੇ ਵੀਰ ਮਾਲਵੇ ਚੋਂ, ਚੰਡੀਗੜ੍ਹ ਤੋਂ ਕੱਲ੍ਹ ਟਰਾਲੀਆਂ ਆਈਆਂ, ਮੁਹਾਲੀ ਤੋਂ।
Very good.
ਮਾਲਵੇ ਚੋਂ ਵੀਰ ਆਏ, ਦੁਆਬੇ ਚੋਂ ਆਏ, ਮਾਝੇ ਵਾਲੇ ਸਾਡੇ ਵੀਰ ਆਏ। ਸਾਰੇ ਤੁਸੀਂ ਜਿੰਨੇ ਜਿੱਥੇ ਜਿੱਥੇ ਵੀ ਜਿੰਨਾ ਵੀ ਦਰਦ ਵਾ ਕਿਸੇ ਨੂੰ, ਹਰ ਇੱਕ ਰਾਸ਼ਨ, ਮਿੱਟੀ, ਜੋ ਵੀ ਚੀਜ਼ ਦੀ ਲੋੜ ਆ, ਜਿੱਧਰ ਖਾਲਸਾ ਫੌਜ ਹੋ ਜਾਂਦੀ ਹੈ ਨਾ ਦਸਵੇਂ ਪਾਤਸ਼ਾਹ ਦੀ, ਇਹ ਵਾਧੂ ਕਰ ਦਿੰਦੀ।
ਚੜ੍ਹਦੀ ਕਲਾ ਜੀ।
ਪਰ ਇਹਨਾਂ ਨੂੰ ਕੁਚਲਣ ਵਾਲੇ ਕਈ ਆਏ ਆ, ਪਰ ਜਿਹੜੇ ਕੁਚਲਣ ਵਾਲੇ ਆਏ, ਉਹਨਾਂ ਦਾ ਅੱਜ ਨਾਮ ਨਿਸ਼ਾਨ ਨਹੀਂ। ਇਹ ਮਹਾਰਾਜ ਦੀ ਫੌਜ ਜਿਹੜੀ ਚੜ੍ਹਦੀ ਕਲਾ 'ਚ ਹੀ ਆ।
ਤੇ ਰਹਿਣਾ ਵੀ ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ ਹੀ ਰਹਿਣਾ ਵਾ। ਕੋਈ ਗੱਲ ਨਹੀਂ ਆ, ਜੋ ਹੁੰਦਾ ਹੋਈ ਜਾਵੇ। ਇਹ ਕੌਮਾਂ ਜਿਹੜੀਆਂ ਵਾ ਨਾ, ਇਹਨਾਂ ਦੇ ਬੜੇ ਦੁੱਖ ਆਏ ਆ, ਬੜਾ ਕੁ ਹੋਇਆ ਵਾ। ਇਹ ਕੌਮ ਹੀ ਇਹੋ ਜਿਹੀ ਸਾਜ਼ ਗਿਆ ਬਾਜਾਂ ਵਾਲਾ ਵੀ ਇਹ ਨਹੀਂ ਨਾ, ਇਹ ਸਾਡੇ ਆਪਦੇ ਭਰਾ ਤੁਸੀਂ ਵਾਧੂ ਆ ਸਾਡੇ ਨਾਲ, ਜਿਹੜੇ ਸਾਡੇ ਨਾਲ ਆ ਕੇ ਖਲੋ ਜਾਂਦੇ ਜੇ।
ਇਹ ਖਤਮ ਨਹੀਂ ਹੋਣੀ। ਨਹੀਂ, ਨਹੀਂ,
ਇੰਨਾ ਹੀ ਬੜਾ ਭੈਣ ਭਰਾ ਦਾ ਹੌਸਲਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਇਹ ਬੇਨਤੀ ਕਰਦੇ ਹਾਂ, ਸਾਡਾ ਬੰਨ੍ਹ ਇਹ ਬਚਿਆ ਸੀਗਾ।
ਹਾਂਜੀ।
ਅਸੀਂ 1-1.5 ਮਹੀਨੇ ਤੋਂ ਇੱਥੇ ਸਾਰੇ ਇਲਾਕੇ ਵਾਲੇ ਜੁਟੇ ਹੋਏ ਸੀਗੇ।
ਠੀਕ ਹੈ ਜੀ।
ਤੇ ਬੰਨ੍ਹ ਸਾਡਾ ਬਚ ਵੀ ਗਿਆ ਸੀ, ਪਾਣੀ ਵੀ ਘਟ ਗਿਆ ਸੀਗਾ।
ਹਾਂਜੀ।
ਤੇ ਅਸੀਂ ਉੱਤੇ ਮਿੱਟੀ ਮੁੱਟੀ ਪਾ ਬੈਠੇ ਰਾਹ ਦੇ ਉੱਪਰ। ਤੇ ਰਾਤ ਅਚਾਨਕ ਖੁੱਡ ਪੈ ਕੇ ਇਹ ਸਾਰਾ ਬੰਨ੍ਹ ਸਾਡਾ ਖੁਰ ਗਿਆ ਵਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਿੱਟੀ ਸਾਡੀ ਹੁਣ ਕਿਤੇ ਕਿਤੇ ਇੱਥੇ ਬੰਨੇ ਪਾਣੀ ਸੀ, ਇੱਧਰ ਸੁੱਕਾ ਸੀ, ਮਿੱਟੀ ਦਾ ਕੋਈ ਮਾੜਾ ਮੋਟਾ ਉਪਰਾਲਾ ਆਪਦਾ ਆਪ ਕਰੀ ਜਾਂਦੇ ਸੀ।
ਠੀਕ ਹੈ ਜੀ।
ਤੇ ਹੁਣ ਤੁਹਾਡੇ ਸਾਹਮਣੇ ਇੱਧਰ ਵੀ ਪਾਣੀ ਆ ਤੇ ਇੱਥੋਂ ਬੰਨ੍ਹ ਟੁੱਟਣ ਕਾਰਨ ਚਾਰ ਚੁਫੇਰੇ ਪਾਣੀ ਹੋ ਗਿਆ। ਕਿਤੇ ਜਗ੍ਹਾ ਮਰਲਾ ਵੀ ਸੁੱਕੀ ਨਹੀਂ ਰਹਿ ਗਈ। ਸਾਨੂੰ ਖਾਸ ਕਰਕੇ ਅਸੀਂ ਕਿਸੇ ਹੋਰ ਅਸਤ ਬਸਤ ਦੀ, ਕਿਸੇ ਮਾਇਆ ਦੀ ਸਹਾਇਤਾ ਦੀ ਲੋੜ ਮੰਗ ਨਹੀਂ ਕਰਦੇ ਜੇ।
ਠੀਕ ਹੈ ਜੀ।
ਸਾਨੂੰ ਖਾਸ ਕਰਕੇ ਮਿੱਟੀ ਦੀ ਜ਼ਰੂਰਤ ਆ ਜੀ।
ਠੀਕ ਹੈ।
ਮਿੱਟੀ ਤੇ ਖਾਲੀ ਬੋਰੇ, ਜਿੰਨੇ ਵੀ ਭਰਾ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚਦੀ ਆ, ਸਾਨੂੰ ਉਹ ਇੱਥੇ ਦੇਣ ਤੇ ਨਾਲ ਸੰਗਤ ਸਾਡੇ ਨਾਲ ਕੋਈ ਉਪਰਾਲਾ ਕਰੇ ਤੇ ਸਾਡਾ ਜਿਹੜਾ ਬੰਨ੍ਹ ਬਚ ਸਕੇ ਤੇ ਸਾਡੀ ਇਹ ਫਸਲ ਤੇ ਹੁਣ ਪਿਛਲੀ ਤੇ ਮਰਨ ਵਾਲੀ ਮਾਰੀ ਗਈ ਆ ਤੇ ਆਉਣ ਵਾਲੀ ਫਸਲ ਹੀ ਅਸੀਂ ਬੀਜ ਸਕੀਏ।
ਹਾਂਜੀ।
ਇਹੋ ਬੇਨਤੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਜੀ, ਅੱਗੇ ਆਪਣੇ ਫਸਲ ਸੀਗੀ, ਝੋਨਾ ਸਭ ਕੁਝ ਹੀ ਸੀਗਾ ਜੀ?
ਸਾਰਾ ਝੋਨਾ ਸੀ ਜੀ, ਸਾਰਾ ਝੋਨਾ ਖੜਾ ਜੀ, 5-6 ਹਜ਼ਾਰ ਏਕੜ ਜ਼ਮੀਨ।
5-6 ਹਜ਼ਾਰ ਏਕੜ ਫਸਲ ਜ਼ਮੀਨ ਝੋਨੇ ਦੀ
ਸਾਰੀ ਇਹ ਨੱਪਿਆ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਤਾਂ ਜਮਾਂ ਪਤਾ ਹੀ ਨਹੀਂ ਲੱਗਦਾ ਹੈ ਨਾ ਜਿਵੇਂ।
ਨਹੀਂ, ਹੁਣ ਤੇ ਪਤਾ ਨਹੀਂ ਲੱਗਦਾ ਜੀ ਝੋਨਾ ਕਿੱਥੇ ਆ ਤੇ ਦਰਿਆ ਕਿੱਥੇ ਆ। ਆ ਮਾਰੋ ਇੱਧਰ ਨੂੰ ਦਰਿਆ, ਆ ਮਾੜਾ ਜਿਹਾ। ਸਾਰਾ ਹੀ ਦਰਿਆ ਹੀ ਬਣ ਗਿਆ ਜੀ, ਚਾਰ ਚੁਫੇਰੇ ਸਾਰਾ ਦਰਿਆ ਹੀ ਦਰਿਆ ਬਣ ਗਿਆ।
ਅੱਗੇ ਸਾਰੇ ਉਹ ਵਾਲਾ ਪਿੰਡ ਵੀ ਵਿੱਚ ਹੀ ਆ ਹਨਾ ਜੀ?
ਉਹ ਪਿੰਡ ਬਾਊਪੁਰ, ਹੋਰ ਤਿੰਨ ਚਾਰ ਪਿੰਡ ਸੀ ਉਧਰ ਵਿੱਚ। ਉਧਰ ਪਹਿਲੋਂ ਅੱਗੇ ਪਾਣੀ ਆਇਆ ਸੀ ਅੱਜ ਤੋਂ 5-7 ਦਿਨ, 20 ਦਿਨ ਪਹਿਲੋਂ।
ਠੀਕ ਹੈ ਜੀ।
ਅਸੀਂ ਬਚੇ ਸੀਗੇ।
ਠੀਕ ਹੈ ਜੀ।
ਤੇ ਇਹ ਰਾਤੀਂ ਸਾਡਾ ਵੀ ਅਚਾਨਕ ਸਾਡਾ ਵੀ ਰਾਤੀਂ ਟੁੱਟਣ ਕਾਰਨ ਤੇ ਅਸੀਂ ਉਹਨਾਂ ਨਾਲ ਹੁਣ ਇੱਕੋ ਜਿਹੇ।
ਇੰਨਾ ਪਾਣੀ ਪਹਿਲਾਂ ਕਦੇ ਆਇਆ?
ਨਹੀਂ, ਇੰਨਾ ਪਾਣੀ ਪਿਛਲੀ ਵਾਰੀ ਵੀ ਜਦੋਂ 2023 ਚ ਆਇਆ, ਉਹ ਥੋੜ੍ਹਾ ਪਾਣੀ ਘੱਟ ਸੀਗਾ ਉਦੋਂ। ਇਹ 2023 ਨਾਲੋਂ ਵੀ ਪਾਣੀ ਐਤਕੀਂ ਜ਼ਿਆਦਾ।
1988 ਕਿਹੜਾ ਹੜ੍ਹ ਆਇਆ ਵਾ, ਉਹਦੇ ਨਾਲੋਂ ਵੀ ਪਾਣੀ ਇਹ ਦੱਸਦੇ ਆ ਵੀ ਸਿਆਣੇ ਵੀ ਉਹਦੇ ਨਾਲੋਂ ਪਾਣੀ ਵੱਧ ਆ ਜੀ।
ਹਾਂਜੀ। ਇਹ ਵੱਧ ਆ।
ਇਹ ਵੱਧ ਆ ਜੀ।
ਚਲੋ ਮੇਰੇ ਵੀਰ ਨਾ ਇੰਨੀਆਂ ਕੁ ਬੇਨਤੀਆਂ ਜ਼ਰੂਰ ਕਬੂਲਿਆ ਜੇ ਵੀ ਇੱਥੇ ਵੀਰੇ ਕਹਿੰਦੇ ਵੀ ਪੈਸੇ ਮਾਇਆ ਦੀ ਨਹੀਂ ਲੋੜ, ਉੱਦਾਂ ਵੀਰਾਂ ਦੀ ਲੋੜ ਆ ਤੇ ਗੱਟੂ ਮਿੱਟੀ ਦੀ ਲੋੜ ਆ। ਤੇ ਮੇਰਾ ਵੀਰ ਹੁਮ ਹੁਮਾ ਕੇ ਪਹੁੰਚਿਓ ਇੱਥੇ। ਮੈਂ ਇੱਥੋਂ ਮੋਤਬਾਰ ਵੀਰਾਂ ਦੇ ਨੰਬਰ ਵੀ ਦੇ ਦੂੰਗਾ, ਜੇ ਕਿਸੇ ਨੂੰ ਨਾ ਪਤਾ ਲੱਗੇ ਤਾਂ ਤੁਸੀਂ ਪੁੱਛ ਕੇ ਉਸ ਜਗ੍ਹਾ ਤੇ ਆ ਸਕਦੇ ਹੋ। ਸਾਰੇ ਵੀਰਾਂ ਦਾ ਧੰਨਵਾਦ ਜੀ।